ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਜਿਵੇਂ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੰਮੀ ਦੇ ਖੁਸ਼ੀ ਨਾਲ ਸਲਾਹ ਕਰਨ ਤੋਂ ਬਾਅਦ ਅਸੀਂ ਫਾਈਨਲ ਕੀਤਾ ਕਿ ਅੱਜ ਆਪਾਂ ਮੱਥਾ ਟੇਕ ਕੇ ਆਵਾਂਗੇ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਚੱਲਦੇ ਆਂਗੇ। ਤੇ ਕਿਉਂਕਿ ਵੈਸੇ ਵੀ ਅਸੀਂ ਆਉਂਦੇ ਹੀ ਰਹਿੰਦੇ ਹਾਂ, ਮਹੀਨੇ ਦੇ ਵਿੱਚ ਇੱਕ ਦੋ ਵਾਰ ਆਈ ਜਾਂਦੇ ਹੁੰਦੇ ਹੈਗੇ, ਨੇੜੇ ਹੀ ਆਂਗੇ ਹਨਾ। ਤੇ ਕਈ ਵਾਰ ਵੱਧ ਵੀ ਗੇੜੇ ਲੱਗ ਜਾਂਦੇ ਹੈਗੇ। ਵੈਸੇ ਵੀ ਸੰਗਤਾਂ ਤਾਂ ਇੰਨੀਆਂ ਦੂਰੋਂ ਦੂਰੋਂ ਆ ਜਾਂਦੀਆਂ ਨੇ ਤੇ ਨੇੜੇ ਵਾਲਿਆਂ ਨੂੰ ਤਾਂ ਫਿਰ ਵੀ ਜਾਣਾ ਚਾਹੀਦਾ ਹਨਾ। ਤੇ ਅਸੀਂ ਸਲਾਹ ਸਲੂਹ ਕਰਕੇ ਫਿਰ ਸਾਰੇ ਜਣੇ ਤਿਆਰ ਸ਼ਿਆਰ ਹੋ ਕੇ ਆਪਾਂ ਚੱਲ ਪਏ ਘਰੋਂ ਹਨਾ। ਤੇ ਹੁਣ ਅੱਗੇ ਚੱਲ ਕੇ ਦੇਖਾਂਗੇ ਹਨਾ ਵੀ ਕਿਵੇਂ ਦਾ ਮਾਹੌਲ ਆ, ਕਿਉਂਕਿ ਬਾਕੀ ਦਿਨਾਂ ਦੇ ਵਿੱਚ ਤਾਂ ਭੀੜ ਜ਼ਿਆਦਾ ਹੁੰਦੀ ਆ ਬਹੁਤ ਜ਼ਿਆਦਾ। ਜਿਵੇਂ ਮੰਨ ਲਓ ਕੋਈ ਨਾ ਕੋਈ ਦਿਨ ਸੁਦ ਆ ਗਿਆ ਜਾਂ ਕੋਈ ਦਸਵੀਂ ਵਗੈਰਾ ਆ ਗਈ ਜਾਂ ਕੁਛ ਵੀ ਆ, ਉਦੋਂ ਸੰਗਤਾਂ ਜ਼ਿਆਦਾ ਆਉਂਦੀਆਂ ਨੇ, ਦੂਰ ਨੇੜੇ ਦੇ ਪਿੰਡਾਂ 'ਚੋਂ ਲੋਕ ਬਹੁਤ ਆਉਂਦੇ ਨੇ ਹਨਾ। ਤੇ ਸ਼ਾਮ ਦੇ ਟਾਈਮ ਤਾਂ ਵੈਸੇ ਵੀ ਭੀੜ ਘੱਟ ਹੁੰਦੀ ਆ, ਕਿਉਂਕਿ ਜਿਹੜੇ ਬੱਸਾਂ ਵਾਲੇ ਹੁੰਦੇ ਨੇ ਜਾਂ ਦੂਰ ਦੀਆਂ ਸੰਗਤਾਂ ਹੁੰਦੀਆਂ ਨੇ, ਉਹ ਤਕਰੀਬਨ ਮੁੜ ਜਾਂਦੀਆਂ ਨੇ ਹਨਾ। ਤੇ ਇੱਥੇ ਬਹੁਤ ਬਹੁਤ ਭਾਰੀ ਮੇਲਾ ਵੀ ਲੱਗਦਾ ਹੁੰਦਾ ਗਾ। ਤੇ ਜਿਵੇਂ ਮੰਨ ਲਓ ਜਨਵਰੀ ਦੇ ਐਂਡ ਦੇ ਵਿੱਚ ਤਿੰਨ ਦਿਨ ਮੇਲਾ ਲੱਗਦਾ, ਬਹੁਤ ਬਹੁਤ ਇਕੱਠ ਹੁੰਦਾ ਗਾ ਉੱਥੇ ਹਨਾ। ਤੇ ਇਹ ਗੁਰਦੁਆਰਾ ਸਾਹਿਬ ਤਕਰੀਬਨ ਦੋ ਸੌ ਏਕੜ ਦੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਜਿਵੇਂ ਜਿੰਨੇ ਵੀ ਤੁਸੀਂ ਸੋਚੋਗੇ ਨਾ ਵੀ ਪੰਜਾਬ ਦੇ ਵੱਡਾ ਗੁਰਦੁਆਰਾ ਸਾਹਿਬ ਬਣੇ ਹੋਏ ਨੇਗੇ, ਖੁੱਲ੍ਹੀ ਡੁੱਲੀ ਜਗ੍ਹਾ 'ਚ ਬਣੇ ਹੋਏ ਨੇ, ਉਹਨਾਂ ਦੇ ਵਿੱਚੋਂ ਇਹ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵੀ ਇੱਕ ਹੈ ਹਨਾ। ਤੇ ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਤੇ ਆਪਾਂ ਹੁਣ ਬਡਰੁੱਖਾਂ ਕ੍ਰੋਸ ਕਰਿਆ ਏ। ਬਡਰੁੱਖਾਂ ਕ੍ਰੋਸ ਕਰਨ ਤੋਂ ਬਾਅਦ ਤਕਰੀਬਨ ਆਪਾਂ ਹੁਣ ਨਾ ਪਹੁੰਚਣੇ ਵਾਲੀ ਹਾਂ ਤੇ ਲੇਟ ਹੋ ਗਏ ਸੀਗੇ ਜ਼ਿਆਦਾ। ਲੇਟ ਹੋਣ ਕਰਕੇ ਆਪਾਂ ਨੂੰ ਹੁਣ ਅੱਗੇ ਤਾਂ ਨਹੀਂ ਅੰਦਰੋਂ ਪ੍ਰਸ਼ਾਦ ਵਗੈਰਾ ਮਿਲ ਜਾਂਦਾ ਹੁੰਦਾ, ਤੇ ਫਿਰ ਮੈਨੂੰ ਬਾਹਰੋਂ ਹੀ ਪ੍ਰਸ਼ਾਦ ਵਗੈਰਾ ਲੈਣਾ ਪਿਆ। ਪ੍ਰਸ਼ਾਦ ਮੈਂ ਬਾਹਰੋਂ ਲੈ ਲਿਆ ਸੀਗਾ ਤੇ ਫਿਰ ਆਪਾਂ ਹੁਣ ਅੰਦਰ ਚੱਲ ਕੇ ਮੱਥਾ ਟੇਕਾਂਗੇ, ਕਿਉਂਕਿ ਅੰਦਰ ਐਂਟਰੀ ਨਹੀਂ ਹੁੰਦੀ ਇੰਨੀ ਲੇਟ। ਬਾਹਰੋਂ ਜਿਹੜੇ ਵੀ ਦੂਰ ਨੇੜੇ ਵਾਲੇ ਲੋਕ ਲੰਘਦੇ ਵੀ ਆ ਨਾ, ਉਹ ਵੀ ਲੈ ਕੇ ਜਾ ਸਕਦੇ ਆ ਇੱਥੋਂ। ਇਸ ਕਰਕੇ ਇਹ ਇਹ ਬਾਹਰਲੀ ਸਾਈਡ ਇਹ ਹਮੇਸ਼ਾ ਖੁੱਲ੍ਹਾ ਹੀ ਰੱਖਦੇ ਆ, ਅੰਦਰਲੀ ਸਾਈਡ ਥੋੜ੍ਹਾ ਜਿਹਾ ਲੇਟ ਤੱਕ ਨਹੀਂ ਐਂਟਰੀ ਕਰ ਸਕਦੇ ਹਨਾ। ਆਪਾਂ ਹੁਣ ਚੱਲਦੇ ਹਾਂ ਅੱਗੇ, ਮੱਥਾ ਟੇਕਦੇ ਆਂਗੇ ਚੱਲ ਕੇ ਅੱਗੇ, ਦਰਸ਼ਨ ਦੀਦਾਰ ਕਰਦੇ ਹਾਂ। ਤੁਸੀਂ ਵੀ ਸਾਡੇ ਨਾਲ ਬਣੇ ਰਹੋ, ਪੂਰਾ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦਾ ਵਿਊ ਦਿਖਾਉਂਗੀ ਹਨਾ ਵੀ ਕਿੰਨਾ ਵਧੀਆ ਹਨਾ, ਬਹੁਤ ਵਧੀਆ ਬਣਾ ਰੱਖਿਆ ਹੈਗਾ। ਤੇ ਹਜੇ ਵੀ ਤਕਰੀਬਨ ਕੰਮ ਚੱਲ ਰਿਹਾ ਸੀਗਾ ਗੁਰਦੁਆਰਾ ਸਾਹਿਬ ਦਾ। ਆਪਾਂ ਹੁਣ ਅੱਗੇ ਚੱਲਦੇ ਆਂਗੇ ਤੇ ਅੰਦਰੋਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਸਾਰਾ ਨਾ ਸ਼ੀਸ਼ੇ ਦਾ ਕੰਮ ਹੋਇਆ ਹੋਇਆ ਆਲੇ ਦੁਆਲੇ, ਤੁਸੀਂ ਦੇਖ ਲਓ ਕਿੰਨਾ ਸੋਹਣਾ ਇਹ ਹੁਣ ਚੇਂਜ ਹੋ ਗਿਆ ਸਾਰਾ ਹੀ ਪਹਿਲਾਂ ਨਾਲੋਂ। ਅੰਦਰ ਮੈਂ ਕੈਮਰਾ ਨਹੀਂ ਲੈ ਕੇ ਜਾਊਂਗੀ ਦਰਬਾਰ ਸਾਹਿਬ ਵਿਖੇ, ਉੱਥੇ ਮੈਨੂੰ ਖੁਦ ਬੁਰਾ ਲੱਗਦਾ ਗਾ ਹਨਾ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ ਅੰਦਰ ਚੱਲ ਕੇ। ਮੱਥਾ ਟੇਕਣ ਤੋਂ ਬਾਅਦ ਮੈਂ ਪ੍ਰਸ਼ਾਦ ਵਗੈਰਾ ਲਿਆ ਤੇ ਪ੍ਰਸ਼ਾਦ ਲੈ ਕੇ ਥੋੜ੍ਹਾ ਜਿਹਾ ਟਾਈਮ ਆਪਾਂ ਬੈਠਾਂਗੇ ਇੱਥੇ। ਤੇ ਮੰਮੀ ਨੂੰ ਬਹੁਤ ਬਹੁਤ ਵਧੀਆ ਲੱਗਦਾ ਨਾ, ਮੰਮੀ ਨੂੰ ਤੇ ਖੁਸ਼ੀ ਨੂੰ ਤਾਂ ਸਪੈਸ਼ਲੀ ਇੱਥੇ ਉਹ ਵੀ ਇਕੱਲੇ ਵੀ ਆਉਂਦੇ ਰਹਿੰਦੇ ਨੇ, ਕਦੇ ਕਦੇ ਸਕੂਟੀ 'ਤੇ ਆ ਗਏ ਹਨਾ। ਤੇ ਜਦੋਂ ਵੀ ਦਸਵੀਂ ਹੁੰਦੀ ਆ ਜਾਂ ਕੁਛ ਮੱਸਿਆ ਵਗੈਰਾ ਹੋਵੇ ਤਾਂ ਉਹ ਆ ਜਾਂਦੇ ਹੁੰਦੇ ਨੇ ਮੱਥਾ ਟੇਕਣ। ਤੇ ਹੁਣ ਅਸੀਂ ਅਸੀਂ ਵੀ ਅੱਜ ਪਲਾਨ ਜਿਹਾ ਕਰ ਲਿਆ ਤੇ ਬਹਾਨੇ ਨਾਲ ਅਸੀਂ ਵੀ ਸਾਰੇ ਇਕੱਠੇ ਹੋ ਕੇ ਆ ਗਏ ਹਨਾ, ਨਹੀਂ ਤਾਂ ਕੰਮਾਂ ਦੇ ਵਿੱਚ ਕਈ ਵਾਰ ਨਾ ਟਾਈਮ ਹੀ ਨਹੀਂ ਲੱਗਦਾ। ਹੁਣ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੀ ਹਾਂ। ਤਕਰੀਬਨ ਹਨੇਰਾ ਹੋ ਚੁੱਕਿਆ ਸੀਗਾ, ਹਨੇਰੇ ਹਨੇਰੇ ਦੇ ਵਿੱਚ ਲਾਈਟਾਂ ਵਗੈਰਾ ਔਨ ਹੋ ਗਈਆਂ ਸੀਗੀਆਂ। ਇਹ ਸਾਹਮਣੇ ਦੇਖੋ ਤੁਸੀਂ ਰੱਸੀਆਂ ਬੰਨੀਆਂ ਹੋਈਆਂ ਨੇ, ਕਿਉਂਕਿ ਇੱਥੇ ਅਜੇ ਵੀ ਕੰਮ ਚੱਲ ਰਿਹਾ। ਇੱਧਰੋਂ ਰਸਤਾ ਬੰਦ ਕੀਤਾ ਹੋਇਆ ਸੀਗਾ, ਇਸੇ ਕਰਕੇ ਅਸੀਂ ਘੁੰਮ ਕੇ ਉੱਧਰ ਦੀ ਆ ਗਏ ਸੀਗੇ। ਤੇ ਹਜੇ ਵੀ ਤਕਰੀਬਨ ਕੰਮ ਚੱਲ ਰਿਹਾ ਸੀਗਾ।
ਤੇ ਬਹੁਤ ਵਧੀਆ ਜਗ੍ਹਾ 'ਚ ਬਣਾਇਆ ਹੋਇਆ, ਦੋ ਸੌ ਏਕੜ ਦੇ ਵਿੱਚ ਬਣਿਆ ਹੋਇਆ। ਦੋ ਸਰੋਵਰ ਵੀ ਨੇਗੇ ਹਨਾ ਗੁਰਦੁਆਰਾ ਸਾਹਿਬ ਵਿਖੇ, ਤੇ ਤਿੰਨ ਚਾਰ ਲੰਗਰ ਹਾਲ ਵੀ ਬਣੇ ਹੋਏ ਨੇ ਹਨਾ। ਤੇ ਆਪਾਂ ਵੀ ਹੁਣ ਲੰਗਰ ਹਾਲ ਵਿੱਚ ਚੱਲਦੇ ਆਂਗੇ, ਕਿਉਂਕਿ ਕਿਤੇ ਵੀ ਜਾਂਦੇ ਤੁਸੀਂ ਗੁਰਦੁਆਰਾ ਸਾਹਿਬ ਵਿਖੇ, ਉੱਥੇ ਚਾਹੇ ਇੱਕ ਇੱਕ ਪ੍ਰਸ਼ਾਦਾ ਖਾਓ ਹਨਾ, ਜ਼ਰੂਰ ਛਕ ਕੇ ਆਓ ਪ੍ਰਸ਼ਾਦਾ ਵਗੈਰਾ, ਤੇ ਉੱਥੇ ਕੁਛ ਨਾ ਕੁਛ ਦਾਨ ਵੀ ਕਰਕੇ ਆਓ ਹਨਾ, ਇਹ ਜ਼ਰੂਰੀ ਹੈਗਾ। ਤੇ ਤਿੰਨ ਚਾਰ ਤਾਂ ਇੱਥੇ ਲੰਗਰ ਹਾਲ ਬਣੇ ਹੋਏ ਆ, ਦੋ ਸਰੋਵਰ ਆ ਤੇ ਚਾਰ ਦਰਬਾਰ ਹਾਲ ਬਣੇ ਹੋਏ ਨੇਗੇ ਇੱਥੇ ਗੁਰਦੁਆਰਾ ਸਾਹਿਬ ਵਿਖੇ। ਆਲੇ ਦੁਆਲੇ ਦੇਖ ਲਓ ਤੁਸੀਂ, ਕਿੰਨਾ ਵਧੀਆ ਪਾਰਕਿੰਗ ਦਾ ਵੀ ਪ੍ਰਬੰਧ ਆ, ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਤੇ ਫਿਰ ਮੈਂ ਪ੍ਰਸ਼ਾਦਾ ਵਗੈਰਾ ਛਕਿਆ। ਪ੍ਰਸ਼ਾਦਾ ਛਕਦੇ ਵਕਤ ਮੈਂ ਆਹ ਸਾਹਮਣੇ ਲਾਈਨਾਂ ਦੇਖ ਰਹੀ ਸੀ, ਜੋ ਕਿ ਬਹੁਤ ਵਧੀਆ ਲਿਖਿਆ ਹੋਇਆ ਸੀਗਾ। ਤੁਸੀਂ ਵੀ ਪੜ੍ਹ ਕੇ ਦੇਖਿਓ ਨਾ, ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਕੇ ਦੇਖੋ, ਕਿੰਨੀ ਸ਼ਾਂਤੀ ਮਿਲਦੀ ਆ। ਤੇ ਹੁਣ ਤਕਰੀਬਨ ਸਾਨੂੰ ਅੱਠ ਸਾਢੇ ਅੱਠ ਦੇ ਕਰੀਬ ਟਾਈਮ ਹੋ ਗਿਆ ਸੀਗਾ, ਕਿਉਂਕਿ ਇੱਥੇ ਆ ਕੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਜਾਂਦਾ। ਤੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ। ਜਿਹੜੀ ਵੀ ਤੁਹਾਡੀ ਸੁੱਖਾਂ ਹੋਣਗੀਆਂ, ਜੋ ਵੀ ਤੁਹਾਡੇ ਮਨ 'ਚ ਕੋਈ ਵੀ ਕਿਸੇ ਚੀਜ਼ ਨੂੰ ਲੈ ਕੇ ਦੁਵਿਧਾ ਨਾ, ਉਹ ਇੱਥੇ ਆ ਕੇ ਦੂਰ ਹੋ ਜੂਗੀ ਹਨਾ। ਇੰਨਾ ਮਤਲਬ ਤੁਹਾਡੀ ਕੋਈ ਵੀ ਇੱਛਾ ਉਹ ਇੱਥੇ ਪੂਰੀ ਹੋ ਜੂਗੀ। ਮੇਰਾ ਮੰਨਣਾ ਤਾਂ ਇਹ ਆ ਹਨਾ, ਜੇ ਤੁਸੀਂ ਸੱਚੇ ਮਨ ਨਾਲ ਇੱਥੇ ਆਉਂਦੇ ਹੋ ਹਨਾ, ਤਾਂ ਜ਼ਰੂਰ ਤੁਹਾਡੀ ਕੋਈ ਵੀ ਇੱਛਾ ਉਹ ਜ਼ਰੂਰ ਪੂਰੀ ਹੁੰਦੀ ਆ ਹਨਾ। ਤੇ ਫਿਰ ਆਪਾਂ ਹੁਣ ਘਰ ਨੂੰ ਵਾਪਸ ਚੱਲਦੇ ਆਂਗੇ। ਤੇ ਬਾਹਰਲੀ ਸਾਈਡ ਵੀ ਤੁਸੀਂ ਦੇਖ ਲਓ, ਪਾਰਕਿੰਗ ਲਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੰਗਤਾਂ ਨੂੰ ਪ੍ਰੋਬਲਮ ਨਹੀਂ ਆਊ, ਇੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਜੀ ਦਾ ਨਿੱਕਾ ਜਿਹਾ ਵਲੌਗ ਜੋ ਵੀ ਬਣਾਇਆ ਸੀ ਉਹ ਵਧੀਆ ਲੱਗਿਆ ਹੋਊਗਾ। ਤੇ ਰਸਤੇ ਦੇ ਵਿੱਚ ਆਉਂਦੇ ਹੋਏ ਸਾਨੂੰ ਬਡਰੁੱਖਾਂ ਵਿਖੇ ਤੀਆਂ ਵੀ ਦਿਖੀਆਂ ਤੇ ਬਹੁਤ ਵਧੀਆ ਇਕੱਠ ਸੀਗਾ ਉੱਥੇ, ਐਦਾਂ ਲੱਗ ਰਿਹਾ ਸੀ ਜਿਵੇਂ ਛਪਾਰ ਦਾ ਮੇਲਾ ਹੋਵੇ, ਤੇ ਬਹੁਤ ਭਾਰੀ ਇਕੱਠ ਸੀਗਾ ਹਨਾ। ਤੇ ਚਲੋ ਜੀ, ਤੁਸੀਂ ਵੀ ਆਇਓ ਜ਼ਰੂਰ ਹਨਾ, ਆ ਕੇ ਮੱਥਾ ਟੇਕ ਕੇ ਜਾਓ ਹਨਾ, ਤੇ ਆਪਦੀ ਫੈਮਿਲੀ ਨਾਲ ਆਓ ਤੇ ਇੰਜੋਏ ਕਰੋ ਹਨਾ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Thank you, bye bye.